ਕਿਸਾਨਾਂ ਨੇ ਟਰੈਕਟਰ ਕੱਢ ਕੇ ਆਪਣੇ ਘਰਾਂ ਦੇ ਵਿੱਚੋਂ ਤੇ ਜਿੱਥੇ ਰੋਡਾਂ ਤੇ ਲਾ ਦਿੱਤੇ ਨੇ। ਇੱਕ ਕਾਲ ਤੇ ਜਿਹੜੇ ਹੈਗੇ ਆ ਸਾਰੇ ਆਪਣੇ ਟਰੈਕਟਰ ਕੱਢ ਕੇ ਜਿਹੜੇ ਰੋਡਾਂ ਤੇ ਲਾ ਦਿੱਤੇ ਨੇ। ਆਪਾਂ ਗੱਲਬਾਤ ਕਰਾਂਗੇ ਇਹ ਕੀ ਜਿਹੜੇ ਟਰੈਕਟਰ ਜਿਹੜੇ ਲਾ ਕੇ ਇੱਥੇ ਮਸਲਾ ਹੱਲ ਹੋ ਸਕਦਾਗਾ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ
ਜੀ। ਜਿੱਦਾਂ ਤੁਸੀਂ ਟਰੈਕਟਰ ਰੋਡਾਂ ਤੇ ਲਾ ਦਿੱਤੇ ਆ, ਤੁਹਾਡਾ ਮਸਲਾ ਹੱਲ ਹੋ ਸਕਦਾ ਇਹਦੇ ਨਾਲ ਜੀ?
ਦੇਖੋ, ਮਸਲਾ ਤਾਂ ਹੱਲ ਹੋਊਗਾ ਹਰ ਹਾਲਤ 'ਚ, ਪਰ ਜਿਹੜਾ ਜਥੇਬੰਦੀਆਂ ਦਾ ਐਕਸ਼ਨ ਹੁੰਦਾ, ਜਿਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਦੀ ਕਾਲ ਦਿੱਤੀ ਗਈ ਆ ਕਿ ਛੱਬੀ ਜਨਵਰੀ ਨੂੰ ਇੱਕ ਪਾਸੇ ਆਪਾਂ ਕਹਿੰਦੇ ਆ ਕਿ ਸਾਡੇ ਆਜ਼ਾਦੀ ਦਾ ਦਿਹਾੜਾ, ਸਾਡਾ ਦੇਸ਼ ਆਜ਼ਾਦ ਹੋਇਆ, ਪਰ ਦੇਸ਼ ਆ ਜਿਹੜਾ ਇਹ ਗੁਲਾਮ ਹੋ ਚੁੱਕਿਆ।
ਜੀ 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 ਜੀ
ਇਹਨੂੰ ਗੁਲਾਮੀ ਤੋਂ ਆਜ਼ਾਦ ਕਰਾਉਣ ਲਈ ਆ ਕਿਸਾਨ ਆ ਜਿਹੜੇ ਅੱਜ ਟਰੈਕਟਰ ਲੈ ਕੇ ਸੜਕਾਂ ਤੇ ਆਏ ਆ, ਕਿਉਂਕਿ ਇੱਥੇ ਜੀਓ ਲਿਆ ਕੇ ਬੀਐਸਐਨਐਲ ਖਤਮ ਕਰਤਾ, ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਲਿਆ ਕੇ ਮਾਲ ਖੋਲ ਕੇ ਛੋਟੀ ਦੁਕਾਨਦਾਰੀ ਨੂੰ ਖਤਮ ਕਰ ਕੀਤਾ ਜਾ ਰਿਹਾ।
ਜੀ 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 ਜੀ
ਔਰ ਇਸੇ ਤਰ੍ਹਾਂ ਬਿਜਲੀ ਐਕਟ ਦੋ ਹਜ਼ਾਰ ਵੀਹ ਨੂੰ ਲਾਗੂ ਕਰਕੇ ਇੱਥੇ ਸਾਡੇ ਬਿਜਲੀ ਮੁਲਾਜ਼ਮਾਂ ਨੂੰ ਵਿਹਲੇ ਕੀਤਾ ਜਾ ਰਿਹਾ। ਸੋ ਇਹ ਸਾਰੇ ਦੇਸ਼ ਦੀ ਜਿਹੜੀ ਗੁਲਾਮੀ ਨੂੰ ਆਜ਼ਾਦ ਕਰਾਉਣ ਲਈ ਲੜਾਈ ਆ ਜਿਹੜੀ ਅੱਜ ਕਿਸਾਨ ਲੜ ਰਿਹਾ, ਜਿਹਨੂੰ ਲੈ ਕੇ ਅੱਜ ਤੇਰਾਂ ਮਹੀਨੇ ਹੋਣ ਵਾਲੇ ਆ।
ਜੀ ਜੀ
ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਤੇ ਆਪਣੇ ਮੋਰਚੇ ਲੱਗੇ ਹੋਏ ਆ।
ਜੀ ਹੂੰ
ਔਰ ਇਸੇ ਹੀ ਲੜਾਈ ਨੂੰ ਜਿਹੜੀਆਂ ਸਾਡੀਆਂ ਪਿਛਲੇ ਮੋਰਚੇ 'ਚ ਦਿੱਲੀ ਅੰਦੋਲਨ 'ਚ ਮੰਨੀਆਂ ਹੋਈਆਂ ਮੰਗਾਂ, ਐਮਐਸਪੀ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦੇ ਕਰਜ਼ਾ ਮੁਕਤੀ ਔਰ ਸਾਡੇ ਨਰੇਗਾ ਵਾਲੇ ਭਰਾਵਾਂ ਵਾਸਤੇ ਦੋ ਸੌ ਦਿਨ ਦਾ ਕੰਮ, ਸੱਤ ਸੌ ਰੁਪਈਆ ਦਿਹਾੜੀ, ਔਰ ਬਹੁਤ ਸਾਰੀਆਂ ਬਾਰਾਂ ਮੰਗਾਂ ਨੂੰ ਲੈ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਨੂੰ ਮੰਗਾਂ ਨੂੰ ਲਾਗੂ ਕਰਵਾਉਣ ਲਈ ਅੱਜ ਪੈਂਹਠ ਦਿਨ ਦਾ ਸਮਾਂ ਹੋਣ ਵਾਲਾ ਮਰਨ ਵਰਤ ਉਹਨਾਂ ਦਾ ਜਾਰੀ ਹੈ।
ਹੂੰ
ਅੱਜ ਜਿਹੜਾ ਟਰੈਕਟਰ ਮਾਰਚ ਦਾ ਪ੍ਰੋਗਰਾਮ ਦਿੱਤਾ, ਤੁਸੀਂ ਦੇਖਿਆ ਪੰਜਾਬ ਦੇ ਵਿੱਚ ਬਹੁਤ ਸਾਰੇ ਸੈਲੋ ਖੁੱਲ ਰਹੇ ਆ ਸਾਡੀਆਂ ਮੰਡੀਆਂ ਨੂੰ ਖਤਮ ਕਰਨ ਲਈ। ਆ ਗੁਰੂ ਕੀ ਢਾਬ ਆ, ਤੁਸੀਂ ਸਾਹਮਣੇ ਦੇਖਿਆ, ਇੱਥੇ ਮਤਲਬ ਕੰਮ ਚੱਲ ਰਿਹਾ ਸੈਲੋ ਦਾ, ਕੋਟਕਪੂਰੇ ਸੈਲੋ ਆ, ਹਜ਼ਾਰਾਂ ਸੈਲੋ ਜਿਹੜੇ ਸਰਕਾਰ ਖੋਲ ਕੇ ਸਾਡੀਆਂ ਮੰਡੀਆਂ ਨੂੰ ਖਤਮ ਕਰਕੇ ਕਿਸਾਨ ਨੂੰ ਖੇਤੀ ਦੇ ਵਿੱਚੋਂ ਕੱਢ ਕੇ ਵਿਹਲਾ ਕਰ ਰਹੀ ਆ।
ਜੀ ਜੀ ਜੀ
ਤਾਂ ਸਾਡਾ ਅੱਜ ਦਾ ਜਿਹੜਾ ਮੇਨ ਏਜੰਡਾ ਪ੍ਰੋਗਰਾਮ ਦਾ,
ਨਹੀਂ ਜੀ ਜੀ ਇੱਕ ਮਿੰਟ, ਤੁਹਾਡਾ ਇੱਕ ਗੱਲ ਵਿੱਚ ਕੱਟਦਾ ਮੈਂ। ਸਰਕਾਰ, ਅੱਜ ਮੁੱਖ ਮੰਤਰੀ ਦਾ ਬਿਆਨ ਆਇਆਗਾ, ਕਹਿੰਦਾ ਵੀ ਦਿੱਲੀ ਦੀ ਬਜਾਏ ਜਿਹੜੇ ਟਰੈਕਟਰ ਆਪਾਂ ਦਿੱਲੀ ਨੂੰ ਮੂੰਹ ਕੀਤੇ ਆ ਜਿਹੜੇ ਹਨਾ, ਉਹ ਖੇਤਾਂ ਵੱਲ ਮੂੰਹ ਕਰਨ, ਜਿਹੜਾ ਮੁੱਖ ਮੰਤਰੀ ਦਾ ਬਿਆਨ ਆਇਆ ਗਾ।
ਦੇਖੋ ਮੁੱਖ ਮੰਤਰੀ ਤਾਂ ਸਵੇਰ ਬਿਆਨ ਦਿੰਦਾ, ਭਗਵੰਤ ਮਾਨ ਸ਼ਾਮ ਨੂੰ ਕੋਈ ਹੋਰ ਬਿਆਨ ਹੁੰਦਾ, ਸਵੇਰ ਨੂੰ ਕੋਈ ਹੋਰ ਹੁੰਦਾ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹਣਾ ਕਿ ਜਿਹੜੇ ਲੋਕ ਹੁਣ ਆਮ ਆਦਮੀ ਝਾੜੂ ਵਾਲਿਆਂ ਦੇ ਪਿੱਛੇ ਲੱਗੇ ਹੋਏ ਆ, ਇਹ ਮੁੱਖ ਮੰਤਰੀ ਸਾਹਿਬ ਮਤਲਬ ਬਣੇ ਕਿੱਥੋਂ?
ਜੀ ਜੀ ਜੀ
ਇਹ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਚੀਮੇ ਮੰਡੀ ਟਰਾਲੀਆਂ ਸਾਡੀਆਂ ਫੌਜ ਲਾ ਕੇ ਸਾਡੀਆਂ ਉੱਥੇ ਘੇਰੀਆਂ ਗਈਆਂ, ਸਾਡਾ ਮੋਰਚਾ ਚੱਲਿਆ।
ਜੀ ਜੀ
ਉਸ ਮੋਰਚੇ ਦੇ ਵਿੱਚ ਜਦੋਂ ਅੰਨਾ ਹਜ਼ਾਰੇ ਮਰਨ ਵਰਤੇ ਬੈਠਾ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵੀ ਉਹਨਾਂ ਨਾਲ ਮਰਨ ਵਰਤੇ ਬੈਠੇ ਸੀ।
ਜੀ
ਉਦੋਂ ਇਹਨਾਂ ਦਾ ਅਮਨ ਅਰੋੜਾ, ਮੁੱਖ ਮੰਤਰੀ ਭਗਵੰਤ ਮਾਨ ਸਾਡੀਆਂ ਸਟੇਜਾਂ ਤੋਂ ਆ ਕੇ ਟਾਈਮ ਮੰਗਦਾ ਹੁੰਦਾ ਸੀ ਬੋਲਣ ਨੂੰ।
ਹੂੰ ਹੂੰ
ਇਹ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਹੈ ਔਰ ਅੱਜ ਧਰਨੇ ਲਾਉਣ ਵਾਲੇ ਕਿਸਾਨਾਂ ਦੇ ਉਲਟ ਜਿਹੜੇ ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਆ, ਜਿਵੇਂ ਪਿਛਲੇ ਸਮੇਂ 'ਚ ਇਹਨਾਂ ਨੇ ਕਿਹਾ ਸੀ ਕਿ ਜਥੇਬੰਦੀਆਂ ਫੰਡ ਇਕੱਠੇ ਕਰਨ ਦੇ ਮਾਰੀਆਂ ਧਰਨੇ ਲਾ ਲੈਂਦੀਆਂ।
ਜੀ ਹੂੰ ਜੀ
ਸੋ ਇਹ ਬੀਜੇਪੀ ਦੀ ਬੀ ਟੀਮ ਆ। ਅਸੀਂ ਤਾਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਜਿਹੜੀ ਇਹ ਝਾੜੂ ਪੋਚੇ ਦੀ ਸਰਕਾਰ ਆ, ਪਾਰਟੀ ਆ, ਇਹ ਬੀਜੇਪੀ ਦੀ ਬੀ ਟੀਮ ਆ।
ਹੂੰ
ਬੀਜੇਪੀ ਦੀ ਬੀ ਟੀਮ ਹੋਣ ਦੇ ਕਰਕੇ ਹੀ ਜਿਹੜਾ ਕਿਸਾਨਾਂ ਦੇ ਉਲਟ ਬਿਆਨ ਦੇਣਾ ਔਰ ਉਹਨਾਂ ਨੀਤੀਆਂ ਨੂੰ ਲਾਗੂ ਕਰਨਾ। ਹਜੇ ਤੱਕ ਤੁਸੀਂ ਦੇਖੋ, ਇੱਕ ਸਾਡੇ ਬਹੁਤ ਵੱਡਾ ਲੀਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਮਰਨ ਵਰਤ ਚੱਲ ਰਿਹਾ ਖਨੌਰੀ, ਔਰ ਇਹਨਾਂ ਦੀ ਸਾਰੀ ਪਾਰਟੀਆਂ ਦੀ ਲੀਡਰਸ਼ਿਪ ਉੱਥੇ ਜਾ ਰਹੀ ਆ। ਤਾਂ ਮੁੱਖ ਮੰਤਰੀ ਨੇ ਇੱਕ ਵਾਰੀ ਵੀ ਨਹੀਂ ਜ਼ਰੂਰੀ ਸਮਝਿਆ ਕਿ ਯਾਰ ਖਨੌਰੀ ਬਾਰਡਰ ਤੇ ਲੱਖਾਂ ਕਿਸਾਨਾਂ ਨੇ, ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਦੇ ਬਾਨਵੇਂ ਜਿਤਾਏ, ਕਿ ਇਹਨਾਂ ਦੀ ਸਾਰ ਲੈਣੀ ਚਾਹੀਦੀ। ਇੱਕ ਵਾਰੀ ਵੀ ਇਹਨਾਂ ਤੋਂ ਜਿਹੜਾ ਖਨੌਰੀ ਬਾਰਡਰ ਤੇ ਜਾ ਕੇ ਨਹੀਂ ਸਰਿਆ, ਉਲਟਾ ਕਿਸਾਨਾਂ ਦੇ ਉਲਟ ਬਿਆਨ ਆ ਜਿਹੜੇ ਉਹ ਦਾਗਣੇ ਸ਼ੁਰੂ ਕਰ ਦਿੰਦਾ ਮੁੱਖ ਮੰਤਰੀ।
ਜੀ ਬਿਲਕੁਲ। ਉੱਥੇ ਜਿੱਥੇ ਇਹਨਾਂ ਦੇ ਇੱਕ ਐਮਐਲਏ ਬੀਬਾ ਕਹਿ ਰਹੀ ਸੀਗੀ ਵੀ ਸਾਡੀ ਸਰਕਾਰ ਲਿਆਓ, ਅਸੀਂ ਐਮ ਐਮਐਸਪੀ ਦਾ ਚੁਟਕੀ ਦਾ ਕੰਮ ਆ ਸਾਡਾ, ਠੀਕ ਹੈ, ਉਹ ਹੁਣ ਆਪਦੇ ਬਿਆਨਾਂ ਤੋਂ ਕਦੇ ਉਹਦਾ ਬਿਆਨ ਸੁਣਿਆ ਤੁਸੀਂ?
ਹਾਂ, ਹੁਣ ਤਾਂ ਉਹ ਬੀਬਾ ਜੀ ਦਿਖਾਈ ਨਹੀਂ ਦੇ ਰਹੇ। ਉਦੋਂ ਕਹਿੰਦੇ ਹੁੰਦੇ ਸੀ ਪੰਜ ਮਿੰਟਾਂ 'ਚ ਐਮਐਸਪੀ, ਪੰਜ ਮਿੰਟਾਂ 'ਚ ਐਮਐਸਪੀ। ਹੁਣ ਜਦੋਂ ਕਿਸੇ ਪੱਤਰਕਾਰ ਵੀਰ ਨੇ ਉਹਨਾਂ ਨੂੰ ਸਵਾਲ ਕੀਤਾ, ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਸਿਸਟਮ ਐਡਾ ਵੱਡਾ, ਇਹ ਐਮਐਸਪੀ ਮਤਲਬ ਕਿਸ ਢੰਗ ਨਾਲ ਲਾਗੂ ਹੋਊ, ਸਾਨੂੰ ਇਹ ਸਿਸਟਮ ਦੀ ਨਹੀਂ ਸਮਝ ਸੀ, ਅਸੀਂ ਤਾਂ ਤਾਂ ਕਰਕੇ ਬਿਆਨ ਦਿੱਤਾ। ਫਿਰ ਮੈਂ ਉਹੀ ਤਾਂ ਕਹਿ ਰਿਹਾ, ਜਿਵੇਂ ਮੋਦੀ ਨੇ ਕਿਹਾ ਸੀਗਾ ਕਿ ਮਤਲਬ ਅਸੀਂ ਮਤਲਬ ਕਹਿ ਦਿੰਨੇ ਹੁੰਨੇ ਆ, ਕੀ ਕਹਿੰਦੇ ਸੀ ਉਹ, ਵੀ ਕਹਿ ਦਿੰਨੇ ਆ ਲੱਖਾਂ ਰੁਪਏ ਕਿਸਾਨਾਂ ਦੇ ਖਾਤਿਆਂ 'ਚ ਆਉਣਗੇ, ਇੱਥੇ ਕਿਸਾਨ ਮਜ਼ਦੂਰ ਖੁਸ਼ਹਾਲ ਹੋ ਜੂ, ਇੱਥੇ ਦੇਸ਼ ਤਰੱਕੀ 'ਚ ਹੋਊਗਾ। ਉਹ ਵਾਅਦਿਆਂ ਤੋਂ ਮੁੜ ਕੇ ਭੱਜਦੇ ਨਜ਼ਰ ਆਏ। ਉਵੇਂ ਹੀ ਇਹ ਬੀਬਾ ਜੀ ਨੇ ਬਿਆਨ ਦਿੱਤਾ ਤੇ ਮੁੜ ਕੇ ਆਪਣੇ ਬਿਆਨਾਂ ਤੇ ਹੁਣ ਜਿਹੜਾ ਕਹਿ ਰਹੇ ਆ ਕਿ ਸਾਨੂੰ ਸਿਸਟਮ ਦੀ ਸਮਝ ਨਹੀਂ ਆਉਂਦੀ। ਸੋ ਇਹ ਕਹਿਣ ਦੀਆਂ ਗੱਲਾਂ, ਇਹਨਾਂ ਨੇ ਸਰਕ ਲੋਕਾਂ ਨੂੰ ਬੇਵਕੂਫ ਬਣਾਉਣਾ ਹੁੰਦਾ। ਆਉਣ ਵਾਲੇ ਸਮੇਂ 'ਚ ਕੋਈ ਗੱਲ ਨਹੀਂ, ਅਗਲੀ ਵਾਰ ਇਲੈਕਸ਼ਨ ਆਉਣਗੇ, ਲੋਕ ਇਹਨਾਂ ਨੂੰ ਮੂੰਹ ਤੋੜਮਾ ਜਵਾਬ ਦੇਣਗੇ, ਕਿਉਂਕਿ ਜਿਹੜੇ ਲੋਕ ਅੱਜ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਖੜ ਨਹੀਂ ਰਹੇ, ਉਲਟਾ ਬਿਆਨ ਉਲਟਾ ਦਾਗ ਰਹੇ ਆ, ਆਉਣ ਵਾਲੇ ਸਮੇਂ 'ਚ ਲੋਕ ਇਹਨਾਂ ਨੂੰ ਜਵਾਬ ਦੇਣਗੇ।
ਜੀ ਬਿਲਕੁਲ। ਤਾਂ ਇੱਥੇ ਹੋਰ ਵੀ ਕਿਸਾਨ ਖੜੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਗੱਲ ਤੁਹਾਨੂੰ ਸਵਾਲ ਜਾਂਦੇ ਜਾਂਦੇ ਪੁੱਛ ਲਵਾਂ ਕਿ ਜਿਹੜਾ ਇਹ ਤੁਹਾਡਾ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਜਿਹੜੇ ਟਰੈਕਟਰ ਖੜਨਗੇ?
ਦੇਖੋ, ਸਾਡਾ ਇਹ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਦਾ ਪ੍ਰੋਗਰਾਮ ਸੀ, ਆ ਹੁਣ ਦੋ ਵਜੇ ਪ੍ਰੋਗਰਾਮ ਦੀ ਸਮਾਪਤੀ ਹੋਈ ਨੇ। ਇੱਕ ਸਾਈਡ ਤੇ ਟਰੈਕਟਰ ਖੜ ਖੜੇ ਕਰਕੇ ਕਿਸੇ ਨੂੰ ਜਾਣੀ ਪਰੇਸ਼ਾਨ ਨਹੀਂ ਅਸੀਂ ਕਰਨਾ। ਦੋ ਵਜੇ ਤੱਕ ਦਾ ਸਾਡਾ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਆ।
ਕੀ ਲੱਗਦਾਗਾ ਜਿਹੜਾ ਤੁਹਾਡਾ ਦੋ ਵਜੇ ਤੱਕ ਟਰੈਕਟਰ ਠੱਲ ਕੇ ਹਨਾ ਜੀ ਤੁਹਾਡੇ ਮਸਲੇ ਹੱਲ ਹੋ ਸਕਦੇ ਕਿ ਨਹੀਂ ਹੋ ਸਕਦੇ?
ਦੇਖੋ, ਮਸਲੇ ਮੈਂ ਫਿਰ ਕਹਿਣਾ ਚਾਹੁੰਦਾ, ਇਹ ਐਕਸ਼ਨ ਹੁੰਦਾ ਜਥੇਬੰਦੀ ਦਾ ਟਰੈਕਟਰ ਮਾਰਚ ਕਰਕੇ ਲੋਕਾਂ ਨੂੰ ਜਾਗਰੂਕ ਕਰਨਾ, ਪਿੰਡਾਂ ਦੇ ਵਿੱਚ ਸਾਡੀ ਗੱਲ ਲੈ ਕੇ ਜਾਣੀ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਲੜਾਈ ਚੱਲ ਰਹੀ ਆ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਤੇ, ਔਰ ਸਾਡਾ ਟਰੈਕਟਰ ਖੜਾਉਣ ਦਾ ਜਿਹੜਾ ਮੇਨ ਅੱਜ ਦਾ ਏਜੰਡਾ ਇਹ ਆ ਕਿ ਇੱਥੇ ਲੱਖਾਂ ਹਜ਼ਾਰਾਂ ਸੈਲੋ ਖੁੱਲ ਰਹੇ ਆ ਸਾਡੀਆਂ ਮੰਡੀਆਂ ਨੂੰ ਖਤਮ ਕਰਨ ਲਈ, ਕਿ ਸਾਡਾ ਏਜੰਡਾ ਕਿ ਜੇਕਰ ਸਾਡੇ ਕਿਸਾਨਾਂ ਕੋਲੇ ਜ਼ਮੀਨ ਹੀ ਨਹੀਂ ਰਹੂਗੀ ਤਾਂ ਫਿਰ ਇਹ ਟਰੈਕਟਰ ਸਾਡੇ ਕੀ ਕੰਮ ਆ।
ਜੀ।
ਇਸ ਕਰਕੇ ਟਰੈਕਟਰਾਂ ਦੇ ਮੂੰਹ ਆ ਜਿਹੜੇ ਆ ਕੋਟਕਪੂਰੇ ਆਪਣੇ ਸੈਲੋ, ਆਪਾਂ ਜੈਤੋ ਖੜੇ ਆ, ਇਹਨਾਂ ਟਰੈਕਟਰਾਂ ਦਾ ਮੂੰਹ ਆ ਜਿਹੜਾ ਉਹ ਸੈਲੋ ਵੱਲ ਨੂੰ ਖੜਾ ਕਰਕੇ ਮਤਲਬ ਕਿ ਆਪਣਾ ਇਹ ਪ੍ਰੋਗਰਾਮ ਆ ਜਿਹੜਾ ਕੀਤਾ ਜਾ ਰਿਹਾ।
ਜੀ, ਤੇ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਜਿਹੜੇ ਲੋਕ ਤੁਹਾਨੂੰ ਕਈ ਲੋਕ ਕਹਿ ਰਹੇ ਆ, ਕਹਿੰਦੇ ਵੀ ਜਿਹੜੇ ਕਿਸਾਨ ਆ ਉਹ ਐਵੇਂ ਟਰੈਕਟਰ ਕਿਤੇ ਖਿੱਚ ਕੇ ਲੈ ਜਾਂਦੇ ਆ, ਕਦੇ ਕਿਤੇ ਧਰਨੇ ਲਾ ਲੈਂਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਸਰਕਾਰਾਂ ਨੇ ਇੱਥੇ ਛੋਟੀ ਦੁਕਾਨਦਾਰੀ ਨੂੰ ਖਤਮ ਕਰਨ ਵਾਸਤੇ ਵੱਡੇ ਵੱਡੇ ਮਾਲ ਖੋਲ੍ਹ ਲਈ ਆ ਸਰਕਾਰ, ਉਹ ਛੋਟੀਆਂ ਦੁਕਾਨਾਂ ਨੂੰ ਉਹਨਾਂ ਨੇ ਨਿਗਲ ਜਾਣਾ।
ਆ ਇਸੇ ਤਰ੍ਹਾਂ ਜੀਓ ਸਸਤਾ ਤੁਹਾਨੂੰ ਇੱਕ ਵਾਰ ਦਿੱਤਾ ਲਾਲਚ ਤੇ ਅੱਜ ਸਾਢੇ ਅੱਠ ਨੌ ਸੌ ਰੁਪਿਆ ਰੇਟ ਹੋ ਗਿਆ ਜਿਹੜਾ।
ਜੀ
ਇਸੇ ਤਰ੍ਹਾਂ ਬਿਜਲੀ ਐਕਟ ਜੇਕਰ ਲਾਗੂ ਹੋ ਗਿਆ ਤਾਂ ਮੋਬਾਈਲ ਵਾਂਗੂ ਉਹਦੇ ਵਿੱਚ ਕਾਰਡ ਪੈਣਾ, ਜਦੋਂ ਹੀ ਪੈਸੇ ਖਤਮ ਨਾਲ ਦੀ ਨਾਲ ਬੱਤੀ ਆ ਜਿਹੜੀ ਉਹ ਗੁੱਲ ਹੋ ਜਾਣੀ ਆ, ਤਾਂ ਬਹੁਤ ਸਾਰੇ ਸਾਡੇ ਬਿਜਲੀ ਮੁਲਾਜ਼ਮ ਵਿਹਲੇ ਹੋ ਜਾਣੇ ਆ।
ਜੀ ਜੀ
ਤਾਂ ਅੱਜ ਕਿਸਾਨ ਹੀ ਆ ਇਕੱਲਾ ਜਿਹੜਾ ਸਰਕਾਰਾਂ ਦੇ ਖਿਲਾਫ ਲੜ ਸਕਦਾ, ਕਿਉਂਕਿ ਕਿਸਾਨ ਆਪਣੇ ਖੇਤਾਂ ਦੇ ਕੰਮ ਧੰਦੇ ਸਾਂਭ ਕੇ ਕਿਸਾਨ ਹੀ ਲੜ ਸਕਦਾ, ਦੁਕਾਨਦਾਰ ਨਹੀਂ ਲੜ ਸਕਦਾ। ਕਿਉਂਕਿ ਦੁਕਾਨਦਾਰ ਤੇ ਜੇਕਰ ਮਜ਼ਦੂਰ ਆਪਣੀ ਦੁਕਾਨ ਹੀ ਨਹੀਂ ਖੋਲੂਗਾ ਤਾਂ ਉਹਦਾ ਘਰ ਦਾ ਜਿਹੜਾ ਰੁਜ਼ਗਾਰ ਆ ਉਹ ਕਿਸ ਢੰਗ ਨਾਲ ਚੱਲੂਗਾ? ਇਸ ਕਰਕੇ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਆ, ਇਹਦੇ ਵਿੱਚ ਅੱਜ ਕਿਸਾਨ ਕੋਲੇ ਜੇਕਰ ਜ਼ਮੀਨ ਆ, ਕਿਸਾਨ ਨੇ ਤੇਈ ਰੁਪਏ ਕਿਲੋ ਵੇਚੀ ਕਣਕ ਤੇ ਕਿਸਾਨ ਦੀ ਵੇਚੀ ਹੋਈ ਕਣਕ ਦਾ ਆਟਾ ਚੱਕੀ ਤੋਂ ਤੀਹ ਰੁਪਏ ਕਿਲੋ ਆਮ ਮਜ਼ਦੂਰ ਦੁਕਾਨਦਾਰ ਭਰਾ ਨੂੰ ਮਿਲ ਜਾਂਦਾ।
ਜੀ ਹੂੰ ਜੀ
ਜਿਸ ਦਿਨ ਕਿਸਾਨ ਕੋਲੇ ਜ਼ਮੀਨ ਨਹੀਂ ਹੋਊਗੀ, ਇਹ ਆਟਾ ਅੰਬਾਨੀਆਂ ਅਡਾਨੀਆਂ ਦੇ ਪੈਕਟਾਂ ਦੇ ਵਿੱਚ ਪੈਕ ਹੋ ਕੇ ਤਿੰਨ ਸੌ ਨੂੰ ਚਾਰ ਸੌ ਨੂੰ ਕਿਲੋ ਵਿਕਣਾ ਭਰਾਵੋ। ਇਸ ਕਰਕੇ ਸਾਡੀ ਹੱਥ ਜੋੜ ਕੇ ਅਪੀਲ ਹੈ, ਬੇਨਤੀ ਹੈ, ਅੱਜ ਕਿਸਾਨ ਹੀ ਆ ਪੂਰੇ ਦੇਸ਼ ਦੀ ਲੜਾਈ ਲੜ ਰਿਹਾ, ਇਹਨਾਂ ਦਾ ਸਾਥ ਦਿਓ ਔਰ ਦੇ ਵੀ ਰਹੇ ਆ। ਜਦੋਂ ਪੰਜਾਬ ਬੰਦ ਦੀ ਕਾਲ ਆਉਂਦੀ ਹੈ ਤਾਂ ਅਸੀਂ ਤਾਂ ਧੰਨਵਾਦ ਕਰਦੇ ਹਾਂ, ਹਰ ਦੁਕਾਨਦਾਰ, ਹਰ ਰੇਹੜੀ ਫੜੀ ਵਾਲਾ ਭਰਾ ਸਾਡੇ ਉਸ ਪੰਜਾਬ ਬੰਦ ਦੇ ਸੱਦੇ ਨੂੰ ਮਜ਼ਬੂਤ ਬਣਾਉਣ ਲਈ ਆਪਣਾ ਕੰਮਕਾਰ ਛੱਡਦਾ ਰਿਹਾ ਤੇ ਛੱਡ ਰਿਹਾ। ਤਾਂ ਇਸ ਕਰਕੇ ਬੇਨਤੀ ਹੈ, ਲੜਾਈ ਸਾਰੇ ਦੇਸ਼ ਦੇ ਹਰ ਭੋਜਨ ਖਾਣ ਵਾਲੇ ਇਨਸਾਨ ਦੀ ਲੜਾਈ ਹੈ।
ਜੀ ਬਿਲਕੁਲ। ਤਾਂ ਵੇਖੋ, ਜਿਹੜੇ ਕਿਸਾਨਾਂ ਨੇ ਅੱਜ ਟਰੈਕਟਰ ਆਪਣੇ ਰੋਡ ਤੇ ਖੜੇ ਕਰਕੇ ਜਿਹੜਾ ਆਪਣਾ ਰੋਸ ਮੁਜ਼ਾਹਰਾ ਕੀਤਾਗਾ, ਤਾਂ ਤੁਸੀਂ ਵੀ ਆਪੋ ਆਪਣੀ ਕਮੈਂਟਾਂ ਦੇ ਵਿੱਚ ਰਾਏ ਦੇਣੀ ਹੈ। ਤਾਂ ਇਸੇ ਤਰ੍ਹਾਂ ਜੁੜੇ ਰਹੋ Pb news tv ਨਾਲ ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ, ਧੰਨਵਾਦ।